ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Samar SinghLm ਦੇ ਉੱਪਰ। ਅੱਜ ਅਸੀਂ ਗੱਲ ਕਰਾਂਗੇ ਇੱਕ ਬਹੁਤ ਹੀ ਸ਼ਕਤੀਸ਼ਾਲੀ ਪਾਠ ਬਾਰੇ। ਮਾਵਾਂ ਭੈਣਾਂ ਆਪਣੇ ਘਰ ਪਤੀ ਅਤੇ ਬੱਚਿਆਂ ਦੀ ਕਾਮਯਾਬੀ ਤੋਂ ਵੱਡਾ ਸੁਪਨਾ ਹੋਰ ਕੋਈ ਨਹੀਂ ਹੁੰਦਾ ਇਹਨਾਂ ਭੈਣਾਂ ਦੇ ਲਈ। ਗੁਰੂ ਸਾਹਿਬ ਜੀ ਨੇ ਸਾਨੂੰ ਬਾਣੀ ਵਿੱਚ ਅਜਿਹੀ ਸ਼ਕਤੀ ਦਿੱਤੀ ਹੈ ਜੋ ਮਨੁੱਖ ਦੇ ਜੀਵਨ ਦੀਆਂ ਹਰ ਰੁਕਾਵਟਾਂ ਨੂੰ ਦੂਰ ਕਰ ਦਿੰਦੀ ਹੈ। ਇਸ ਸ਼ਕਤੀ ਦਾ ਨਾਮ ਮੈਂ ਅੱਜ ਤੁਹਾਨੂੰ ਦੱਸਾਂਗੀ, ਉਹ ਕਿਹੜਾ ਪਾਠ ਹੈ, ਕਿਹੜਾ ਤੁਸੀਂ ਜਾਪ ਹੈ ਜਿਹੜਾ ਭੈਣਾਂ 21 ਦਿਨ ਲਗਾਤਾਰ ਹਰ ਰੋਜ਼ ਦੁਪਹਿਰੇ 12 ਵਜੇ ਤੋਂ ਕਰਨਾ ਸਟਾਰਟ ਕਰਨਾ ਹੈ ਤੇ 5 ਵਾਰੀ ਤੁਸੀਂ ਇਸ ਪਾਠ ਨੂੰ ਕਰਨਾ ਹੈ। ਬਹੁਤ ਛੋਟਾ ਜਿਹਾ ਇਹ ਪਾਠ ਹੈ ਜਿਸ ਨੂੰ ਤੁਸੀਂ ਈਜ਼ੀਲੀ ਕਰ ਲੈਣਾ ਹੈ, ਕਿਉਂਕਿ ਉਸ ਟਾਈਮ ਭੈਣਾਂ ਕੰਮ ਵੀ ਕਰ ਚੁੱਕੀਆਂ ਹੁੰਦੀਆਂ ਨੇ, ਵਿਹਲੀਆਂ ਹੋ ਜਾਂਦੀਆਂ ਨੇ। ਜੇਕਰ ਉਹ ਵਿਹਲੀਆਂ ਹੋ ਕੇ ਇਸ ਪਾਠ ਨੂੰ ਕਰਨਾ ਸ਼ੁਰੂ ਕਰ ਦੇਣ ਤੇ ਫਿਰ ਵੇਖਣਾ ਉਹਨਾਂ ਦੇ ਘਰ ਦੇ ਵਿੱਚ ਬਰਕਤ ਆਉਣੀ ਸ਼ੁਰੂ ਹੋ ਜਾਵੇਗੀ, ਉਹਨਾਂ ਦੇ ਬੱਚਿਆਂ ਦੀ ਮਤ ਬੁੱਧ ਉੱਤੇ ਵਾਹਿਗੁਰੂ ਜੀ ਦਾ ਪਹਿਰਾ ਹੋ ਜਾਣਾ, ਸ਼ਹੀਦ ਸਿੰਘਾਂ ਦਾ ਪਹਿਰਾ ਉਸ ਭੈਣ ਦੇ ਘਰ ਦੇ ਵਿੱਚ ਲੱਗ ਜਾਣਾ। ਸੋ ਮੇਰੀਆਂ ਭੈਣਾਂ ਖਾਸ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਵੇਖਣ, ਕਿਉਂਕਿ ਇਸ ਵੀਡੀਓ ਦੇ ਵਿੱਚ ਆਪਾਂ ਜਿਹੜੀਆਂ ਭੈਣਾਂ ਬਹੁਤ ਆਪਣੇ ਘਰ ਦੇ ਬੱਚਿਆਂ ਤੋਂ ਪਰੇਸ਼ਾਨ ਨੇ, ਬੱਚਿਆਂ ਦੇ ਬਦਲਦੇ ਸੁਭਾਅ ਤੋਂ ਬੜੇ ਪਰੇਸ਼ਾਨ ਨੇ, ਜਾਂ ਫਿਰ ਘਰ ਦੇ ਵਿੱਚ ਲੜਾਈ ਝਗੜੇ ਤੋਂ ਪਰੇਸ਼ਾਨ ਨੇ, ਉਹ ਇਹ ਪਾਠ ਜ਼ਰੂਰ ਕਰਨ। ਇਹ ਪਾਠ ਹੈ ਚੌਪਈ ਸਾਹਿਬ ਜੀ ਦਾ ਪਾਠ। ਚੌਪਈ ਸਾਹਿਬ ਜੀ ਦਾ ਪਾਠ ਕਰਨ ਵਾਲੇ ਇੱਕ ਗੱਲ ਹਮੇਸ਼ਾ ਆਪਣੇ ਮਨ ਵਿੱਚ ਵਸਾ ਲੈਣ ਕਿ ਚੌਪਈ ਸਾਹਿਬ ਜੀ ਦਾ ਹਰ ਇੱਕ ਅੱਖਰ ਕੋਈ ਸਧਾਰਨ ਨਹੀਂ, ਇਹ ਮੇਰੇ ਕਲਗੀਧਰ ਪਾਤਸ਼ਾਹ ਦੀ ਨਜ਼ਰਾਂ ਦੀਆਂ ਖੁਸ਼ੀਆਂ ਹਨ। ਜਦੋਂ ਤੁਸੀਂ ਇਹ ਬਾਣੀ ਪੜ੍ਹਦੇ ਹੋ, ਹਰ ਸ਼ਬਦ ਹਰ ਅੱਖਰ ਦੇ ਨਾਲ ਤੁਹਾਡੇ ਉੱਤੇ ਗੁਰੂ ਸਾਹਿਬ ਦੀ ਮਿਹਰ ਤੇ ਬਰਕਤ ਵਰਤੀ ਹੈ। ਇਹ ਉਹ ਬਾਣੀ ਹੈ ਜੋ ਸਾਨੂੰ ਰੱਖਿਆ, ਹਿੰਮਤ, ਅਟਲਤਾ ਅਤੇ ਆਤਮ ਵਿਸ਼ਵਾਸ ਦੇਣ ਦੀ ਕਲਗੀਧਰ ਪਾਤਸ਼ਾਹ ਜੀ ਨੇ ਰਚੀ ਹੈ। ਜਦੋਂ ਤੁਸੀਂ ਚੌਪਈ ਸਾਹਿਬ ਦਾ ਜਾਪ ਕਰਦੇ ਹੋ, ਉਸ ਸਮੇਂ ਇਹ ਨਾ ਸੋਚੋ ਕਿ ਤੁਸੀਂ ਇਕੱਲੇ ਪਾਠ ਕਰ ਰਹੇ ਹੋ। ਤੁਹਾਡੇ ਨਾਲ ਆਪ ਹੀ ਕਲਗੀਧਰ ਪਾਤਸ਼ਾਹ ਖੜੇ ਹਨ। ਉਹ ਆਪਣੇ ਪਿਆਰ ਭਰੇ ਹੱਥ ਨਾਲ ਤੁਹਾਡੇ ਸਿਰ ਤੇ ਮਿਹਰ ਦੀ ਛਾਂ ਰੱਖਦੇ ਹਨ। ਉਸ ਵੇਲੇ ਦਿਲ ਵਿੱਚ ਇੱਕ ਅਜਿਹੀ ਸ਼ਾਂਤੀ ਤੇ ਤਾਕਤ ਉਤਪੰਨ ਹੁੰਦੀ ਹੈ ਜਿਵੇਂ ਗੁਰੂ ਸਾਹਿਬ ਆਪ ਸਾਹਮਣੇ ਬੈਠੇ ਹੋਣ ਅਤੇ ਤੁਹਾਨੂੰ ਪ੍ਰੇਰਣਾ ਦੇ ਰਹੇ ਹੋਣ। ਜਦੋਂ ਤੁਸੀਂ ਇਸ ਸ਼ਬਦ ਦਾ ਉਚਾਰਨ ਕਰਦੇ ਹੋ, ਹਮਰੀ ਕਰੋ ਹੱਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਉਸ ਵੇਲੇ ਸਮਝ ਲਵੋ ਕਿ ਇਹ ਸਿਰਫ ਇੱਕ ਬੇਨਤੀ ਨਹੀਂ, ਇਹ ਤਾਂ ਕਲਗੀਧਰ ਪਾਤਸ਼ਾਹ ਨਾਲ ਤੁਹਾਡਾ ਸਿੱਧਾ ਸੰਵਾਦ ਹੈ। ਜਿਵੇਂ ਤੁਸੀਂ ਬਚਪਨ ਵਿੱਚ ਆਪਣੇ ਪਿਤਾ ਨੂੰ ਪੁਕਾਰਦੇ ਹੋ ਕਿ ਮੇਰੀ ਸਹਾਇਤਾ ਕਰੋ, ਉਸੇ ਤਰ੍ਹਾਂ ਗੁਰੂ ਸਾਹਿਬ ਤੁਹਾਡੀ ਆਵਾਜ਼ ਸੁਣਦੇ ਨੇ ਅਤੇ ਤੁਰੰਤ ਤੁਹਾਡੇ ਪਾਸ ਖੜੇ ਹੋ ਜਾਂਦੇ ਹਨ।
ਤਵ ਚਰਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ। ਇਹ ਪੰਕਤੀਆਂ ਪੜ੍ਹਦਿਆਂ ਹੀ ਮਨ ਨੂੰ ਅਨੋਖੀ ਤਾਕਤ ਮਿਲਦੀ ਹੈ। ਗੁਰੂ ਸਾਹਿਬ ਤੁਹਾਨੂੰ ਆਪਣਾ ਜਾਣ ਕੇ ਸਾਰੇ ਕੰਮ ਸਿਰੇ ਚੜਾ ਦਿੰਦੇ ਨੇ। ਜੀਵਨ ਦੀਆਂ ਕਠਿਨਾਈਆਂ, ਰੁਕਾਵਟਾਂ, ਡਰ, ਸੰਕਟ, ਇਹ ਸਭ ਚੌਪਈ ਸਾਹਿਬ ਦੇ ਪਾਠ ਨਾਲ ਖਤਮ ਹੋ ਜਾਂਦੇ ਹਨ। ਮੇਰੀਆਂ ਭੈਣਾਂ ਆਪਣੇ ਦਿਨ ਦੇ ਟਾਈਮ ਦੇ ਵਿੱਚੋਂ 12 ਵਜੇ ਜਦੋਂ ਫ੍ਰੀ ਹੋ ਜਾਂਦੀਆਂ ਆਪਣੇ ਘਰ ਦੇ ਕੰਮਕਾਰ ਕਰਕੇ, ਘਰ ਦੀ ਇੱਕ ਅਜਿਹੀ ਜਗ੍ਹਾ ਮਿੱਥ ਲਓ ਜਿੱਥੇ ਤੁਸੀਂ ਰੋਜ਼ਾਨਾ 21 ਦਿਨ ਲਗਾਤਾਰ ਬੈਠ ਕੇ ਇੱਕੋ ਜਗ੍ਹਾ ਦੇ ਵਿੱਚ ਤੁਸੀਂ ਕੋਲ ਜਲ ਦੀ ਗੜਵੀ ਜਾਂ ਫਿਰ ਗਲਾਸ ਪਾਣੀ ਦਾ ਭਰ ਕੇ ਰੱਖ ਲੈਣਾ ਤੇ ਉੱਥੇ ਤੁਸੀਂ ਰੋਜ਼ਾਨਾ ਬੈਠ ਕੇ 21 ਦਿਨ 5 ਚੌਪਈ ਸਾਹਿਬ ਜੀ ਦੇ ਪਾਠ ਡੇਲੀ ਕਰਨੇ। ਤੁਹਾਡੇ ਘਰ ਦੀ ਕਿੰਨੀ ਵੀ ਵੱਡੀ ਦੁੱਖ, ਤਕਲੀਫ, ਮੁਸੀਬਤ ਕਿਉਂ ਨਾ ਹੋਵੇ, ਬੱਚੇ ਕਹਿਣੇ ਵਿੱਚ ਨਹੀਂ, ਬੱਚੇ ਪੜ੍ਹਾਈ 'ਚ ਨਲਾਇਕ ਨੇ, ਜਾਂ ਫਿਰ ਆਪਣੇ ਪਤੀ ਦੀ ਕਾਮਯਾਬੀ ਦੇ ਲਈ, ਬੱਚਿਆਂ ਦੀ ਕਾਮਯਾਬੀ ਦੇ ਲਈ, ਕਲੇਸ਼ ਖਤਮ ਕਰਨ ਦੇ ਲਈ, ਕਿਸੇ ਵੀ ਤਰ੍ਹਾਂ ਦਾ ਤੁਹਾਡੇ ਤੇ ਦੁੱਖ ਤਕਲੀਫ ਆ ਨਾ, ਇੱਕ ਬਹੁਤ ਹੀ ਸ਼ਕਤੀਸ਼ਾਲੀ ਪਾਠ ਹੈ। ਤੁਹਾਨੂੰ 5 ਦਿਨਾਂ ਦੇ ਵਿੱਚ ਰਿਜ਼ਲਟ ਦਿਖਣਾ ਸ਼ੁਰੂ ਹੋ ਜਾਵੇਗਾ। ਸਿਰਫ ਲੋੜ ਹੈ ਸਿਰਫ ਵਿਸ਼ਵਾਸ, ਭਰੋਸੇ ਤੇ ਸ਼ੁਕਰਾਨੇ ਦੇ ਨਾਲ ਇਸ ਪਾਠ ਨੂੰ ਕਰਨ ਦੀ। 21 ਦਿਨ ਲਗਾਤਾਰ 5 ਪਾਠ ਚੌਪਈ ਸਾਹਿਬ ਜੀ ਦੇ ਕਰਨੇ ਆ। ਇਸ ਬਾਣੀ ਦਾ ਅਨੁਭਵ ਕਰਨ ਵਾਲਾ ਹਰ ਸਿੱਖ ਇਹ ਕਹਿੰਦਾ ਹੈ ਕਿ ਜਦੋਂ ਵੀ ਉਸਨੇ ਚੌਪਈ ਸਾਹਿਬ ਨੂੰ ਪੜ੍ਹਿਆ, ਉਸ ਦੀ ਜ਼ਿੰਦਗੀ ਵਿੱਚ ਚਮਤਕਾਰ ਹੋਏ ਨੇ। ਕਿਸੇ ਵੀ ਸਾਖੀ ਨੂੰ ਤੁਸੀਂ ਸੁਣ ਕੇ ਵੇਖ ਲਓ, ਭਾਵੇਂ ਧੰਨ ਧੰਨ ਬਾਬਾ ਦੀਪ ਸਿੰਘ ਜੀ, ਭਾਵੇਂ ਮਾਈ ਮਨੀ ਸਿੰਘ ਜੀ ਦੀ ਕਿਸੇ ਵੀ ਸਾਖੀ ਨੂੰ ਪੜ੍ਹ ਕੇ ਦੇਖ ਲਓ, ਉਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਚਮਤਕਾਰ ਹੋਏ ਨੇ। ਜਿੱਥੇ ਮਨ ਡੋਲਦਾ ਸੀ ਉੱਥੇ ਅਟਲਤਾ ਆ ਗਈ, ਜਿੱਥੇ ਡਰ ਸੀ ਉੱਥੇ ਨਿਡਰਤਾ ਆ ਗਈ, ਜਿੱਥੇ ਰਾਹ ਬੰਦ ਸੀ ਉੱਥੇ ਗੁਰੂ ਸਾਹਿਬ ਨੇ ਆਪ ਦਰਵਾਜ਼ੇ ਖੋਲ੍ਹ ਦਿੱਤੇ। ਇਸ ਲਈ ਭੈਣੋ, ਚੌਪਈ ਸਾਹਿਬ ਸਾਡਾ ਰੋਜ਼ਾਨਾ ਦਾ ਹਥਿਆਰ ਹੈ, ਰੱਖਿਆ ਦਾ ਕਵਚ ਹੈ, ਜੀਵਨ ਦੀਆਂ ਸਭ ਮੁਸ਼ਕਲਾਂ ਦਾ ਹੱਲ ਹੈ। ਜਿਹੜਾ ਵੀ ਮਨੁੱਖ ਇਸ ਨੂੰ ਪੂਰੇ ਭਾਵ ਨਾਲ ਜਪਦਾ, ਜਿਹੜੀ ਵੀ ਮੇਰੀ ਮਾਂ ਭੈਣ ਇਸ ਪਾਠ ਦਾ ਜਾਪ ਕਰਨਾ 21 ਦਿਨ ਲਗਾਤਾਰ ਸ਼ੁਰੂ ਕਰ ਦੇਵੇ, ਦੇਖਣਾ, ਮੈਂ ਦਾਅਵੇ ਦੇ ਨਾਲ ਕਹਿੰਦੀ ਹਾਂ, ਉਹਨਾਂ ਦੇ ਘਰ ਦੀਆਂ 90% ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸੱਚਮੁੱਚ ਖੁਸ਼ੀਆਂ ਆ ਜਾਣਗੀਆਂ। ਚੌਪਈ ਸਾਹਿਬ ਦੀ ਬਾਣੀ ਸਿਰਫ ਪੜ੍ਹਨ ਲਈ ਹੀ ਨਹੀਂ ਹੁੰਦੀ, ਇਹ ਜੀਵਨ ਵਿੱਚ ਉਤਾਰਨਾ ਵੀ ਇਸ ਨੂੰ ਬਹੁਤ ਜ਼ਰੂਰੀ ਹੈ। ਜਦੋਂ ਤੁਸੀਂ ਚੌਪਈ ਸਾਹਿਬ ਜੀ ਦਾ ਪਾਠ ਕਰਦੇ ਹੋ ਨਾ, ਉਸ ਵੇਲੇ ਆਪਣੇ ਮਨ ਵਿੱਚ ਇਹ ਵਚਨ ਵਸਾ ਲਿਓ ਕਿ ਮੈਂ ਇਕੱਲੀ ਨਹੀਂ ਹਾਂ, ਮੇਰੇ ਨਾਲ ਗੁਰੂ ਹੈ। ਇਹ ਸੋਚ ਹੀ ਤੁਹਾਨੂੰ ਅਜਿਹੀ ਸ਼ਕਤੀ ਦੇਵੇਗੀ ਜੋ ਕਿਸੇ ਹੋਰ ਥਾਂ ਤੋਂ ਨਹੀਂ ਮਿਲ ਸਕਦੀ। ਚੌਪਈ ਸਾਹਿਬ ਦੇ ਪਾਠ ਨਾਲ ਮਨੁੱਖ ਦਾ ਆਤਮ ਵਿਸ਼ਵਾਸ ਵੱਧਦਾ ਹੈ। ਜੇਕਰ ਕੋਈ ਇਨਸਾਨ ਡਰ ਜਾਂ ਚਿੰਤਾ ਵਿੱਚ ਫਸਿਆ ਹੋਵੇ ਨਾ, ਕਈ ਵਾਰ ਮੇਰੀਆਂ ਭੈਣਾਂ ਹਮੇਸ਼ਾ ਚਿੰਤਾ ਦੇ ਵਿੱਚ ਰਹਿੰਦੀਆਂ ਨੇ, ਉਹਨਾਂ ਦੇ ਘਰ ਦੇ ਝਗੜਿਆਂ ਕਾਰਨ ਜਾਂ ਫਿਰ ਬੱਚੇ ਤੇ ਪਤੀ ਦੇ ਕਾਰਨ। ਜਦੋਂ ਕੋਈ ਵੀ ਦੁੱਖ ਤਕਲੀਫ ਜਾਂ ਚਿੰਤਾ ਦੇ ਵਿੱਚ ਤੁਸੀਂ ਗ੍ਰਸਤ ਹੋ ਨਾ, ਤਾਂ ਮੇਰੀਆਂ ਭੈਣਾਂ ਨੂੰ ਖਾਸ ਕਰਕੇ ਮੈਂ ਕਹਿੰਦੀ ਹਾਂ, ਕਿਉਂਕਿ ਉਹ ਘਰ ਦੇ ਵਿੱਚ ਜੋ ਵਿਹਲੀਆਂ ਨੇ, ਵਿਹਲੀਆਂ ਮਤਲਬ ਆਪਾਂ ਉਹ ਵਿਹਲੀਆਂ ਨਹੀਂ ਕਹਿ ਸਕਦੇ ਜਿਹੜੀਆਂ ਸਿਰਫ ਘਰ ਦਾ ਕੰਮ ਹੀ ਕਰਦੀਆਂ। ਜਦੋਂ ਉਹ ਵਿਹਲੀਆਂ ਹੋ ਜਾਂਦੀਆਂ ਤਾਂ ਇਹ ਚੌਪਈ ਸਾਹਿਬ ਜੀ ਦੇ 5 ਪਾਠ ਉਹ ਰੋਜ਼ਾਨਾ ਜ਼ਰੂਰ ਕਰਨ।
ਇਹ ਬਾਣੀ ਇੱਕ ਦਵਾਈ ਵਾਂਗ ਕੰਮ ਕਰਦੀ ਹੈ। ਜਿਹੜਾ ਵੀ ਮਨੁੱਖ ਇਸ ਦਾ ਅਭਿਆਸ ਕਰਦਾ, ਉਹ ਵੇਖਦਾ ਹੈ ਕਿ ਉਸ ਦੇ ਦਿਲ ਦੀ ਘਬਰਾਹਟ ਖਤਮ ਹੋਣ ਲੱਗਦੀ ਹੈ। ਉਸ ਦੀ ਜਗ੍ਹਾ ਇੱਕ ਅਜਿਹੀ ਸ਼ਾਂਤੀ, ਇੱਕ ਅਜਿਹੀ ਨਿਡਰਤਾ ਆ ਜਾਂਦੀ ਹੈ ਜਿਸ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਚੌਪਈ ਸਾਹਿਬ ਦਾ ਇੱਕ ਖਾਸ ਗੁਣ ਇਹ ਹੈ ਕਿ ਇਹ ਬਾਣੀ ਰੱਖਿਆ ਕਰਦੀ ਹੈ। ਜਿਹੜਾ ਵੀ ਸਿੱਖ ਇਸ ਦਾ ਜਾਪ ਕਰਦਾ, ਉਹ ਗੁਰੂ ਸਾਹਿਬ ਦੀ ਓਟ ਵਿੱਚ ਆ ਜਾਂਦਾ। ਕਈ ਮੇਰੀਆਂ ਮਾਵਾਂ ਭੈਣਾਂ ਕਹਿ ਦਿੰਦੀਆਂ ਕਿ ਸਾਡੇ ਘਰ ਤਾਂ ਨਜ਼ਰ ਹੀ ਲੱਗ ਗਈ ਕਿਸੇ ਨੂੰ, ਸਾਡੇ ਬੱਚਿਆਂ ਤੇ ਕਿਸੇ ਨੇ ਕੁਝ ਕਰਾ ਦਿੱਤਾ, ਸਾਡਾ ਬੱਚਾ ਨਜ਼ਰ ਆ ਗਿਆ, ਸਾਡਾ ਕਾਰੋਬਾਰ ਨਜ਼ਰ ਆ ਗਿਆ। ਜੇਕਰ ਇੰਜ ਜਾਪਦਾ ਨਾ, ਤਾਂ ਤੁਸੀਂ ਆਪਣੇ ਘਰ ਦੇ ਵਿੱਚ ਚੌਪਾਈ ਸਾਹਿਬ ਜੀ ਦਾ ਪਾਠ ਕਰਨਾ ਸ਼ੁਰੂ ਕਰੋ, ਫਿਰ ਦੇਖਣਾ ਤੁਹਾਡੀ ਪ੍ਰਮਾਤਮਾ ਖੁਦ ਰੱਖਿਆ ਕਰੇਗਾ। ਉਸੇ ਤਰ੍ਹਾਂ ਗੁਰੂ ਸਾਹਿਬ ਆਪਣੇ ਸਿੱਖ ਦੀ ਰੱਖਿਆ ਵੀ ਕਰਦੇ ਹਨ, ਚਾਹੇ ਸਮਾਜਿਕ ਤੌਰ ਤੇ ਹੋਵੇ, ਚਾਹੇ ਧਾਰਮਿਕ ਤੌਰ ਤੇ ਹੋਵੇ। ਗੁਰੂ ਸਾਹਿਬ ਹਰ ਪਾਸੇ ਆਪਣੀ ਬਖਸ਼ਿਸ਼ ਨਾਲ ਸਿੱਖ ਦਾ ਸਾਥ ਕਦੇ ਨਹੀਂ ਛੱਡਦੇ। ਬਾਣੀ ਵਿੱਚ ਜਦੋਂ ਅਸੀਂ ਕਹਿੰਦੇ ਹਾਂ ਕਿ ਰਾਖ ਲਿਓ ਮੋਹਿ ਰਾਖਨ ਹਾਰੇ, ਇਸ ਦਾ ਅਰਥ ਹੈ ਕਿ ਮੇਰੇ ਗੁਰੂ ਸਾਹਿਬ ਮੇਰੀ ਰੱਖਿਆ ਆਪ ਕਰੋ, ਕਿਉਂਕਿ ਮੈਂ ਨਿਮਾਣਾ ਹਾਂ। ਇਹ ਬੇਨਤੀ ਮਨੁੱਖ ਦੇ ਅੰਦਰ ਦੀਆਂ ਸਾਰੀਆਂ ਕਮਜ਼ੋਰੀਆਂ ਨੂੰ ਦੂਰ ਕਰਦੀ ਹੈ। ਜਿਸ ਨੂੰ ਆਪਣੇ ਉੱਤੇ ਭਰੋਸਾ ਨਹੀਂ ਸੀ, ਉਸ ਨੂੰ ਗੁਰੂ ਸਾਹਿਬ ਦੀ ਮਿਹਰ ਨਾਲ ਆਤਮ ਵਿਸ਼ਵਾਸ ਮਿਲ ਜਾਂਦਾ ਹੈ। ਜਿਸ ਨੂੰ ਰਸਤਾ ਨਹੀਂ ਮਿਲ ਰਿਹਾ ਸੀ, ਉਸ ਨੂੰ ਸਹੀ ਦਿਸ਼ਾ ਮਿਲ ਜਾਂਦੀ ਹੈ। ਕਈ ਸਾਖੀਆਂ ਵਿੱਚ ਵੀ ਆਉਂਦਾ ਹੈ, ਜਦੋਂ ਸਿੰਘਾਂ ਨੇ ਜੰਗਾਂ ਵਿੱਚ ਚੌਪਈ ਸਾਹਿਬ ਦਾ ਪਾਠ ਕੀਤਾ, ਉਹਨਾਂ ਦੇ ਅੰਦਰ ਇੱਕ ਅਜਿਹੀ ਸ਼ਕਤੀ ਆ ਗਈ ਜੋ ਵੱਡੀਆਂ ਤੋਂ ਵੱਡੀਆਂ ਫੌਜਾਂ ਨੂੰ ਵੀ ਉਹਨਾਂ ਦੇ ਸਾਹਮਣੇ ਟਿਕ ਨਾ ਪਾਈਆਂ। ਉਹਨਾਂ ਦਾ ਆਤਮ ਵਿਸ਼ਵਾਸ, ਉਹਨਾਂ ਦੀ ਹਿੰਮਤ, ਉਹਨਾਂ ਦੀ ਨਿਡਰਤਾ, ਇਹ ਸਭ ਚੌਪਈ ਸਾਹਿਬ ਜੀ ਦੇ ਪਾਠ ਕਾਰਨ ਸੀ। ਇਸ ਲਈ ਅਸੀਂ ਵੀ ਜੇ ਆਪਣੀ ਜ਼ਿੰਦਗੀ ਦੀਆਂ ਲੜਾਈਆਂ ਜਿੱਤਣੀਆਂ ਚਾਹੁੰਦੇ ਹਾਂ ਤਾਂ ਚੌਪਈ ਸਾਹਿਬ ਨੂੰ ਆਪਣਾ ਸਾਥੀ ਬਣਾਉਣਾ ਚਾਹੀਦਾ ਹੈ। ਇਸ ਬਾਣੀ ਦੀ ਮਹਾਨਤਾ ਇਹ ਹੈ ਕਿ ਇਹ ਸਿਰਫ ਸਾਡੇ ਦੁੱਖ ਦੂਰ ਨਹੀਂ ਕਰਦੀ, ਸਗੋਂ ਸਾਨੂੰ ਭਵਿੱਖ ਦੀਆਂ ਮੁਸ਼ਕਲਾਵਾਂ ਲਈ ਵੀ ਤਿਆਰ ਕਰਦੀ ਹੈ। ਜਦੋਂ ਤੁਸੀਂ ਰੋਜ਼ਾਨਾ ਚੌਪਈ ਸਾਹਿਬ ਦਾ ਜਾਪ ਕਰਦੇ ਹੋ, ਤੁਹਾਡੇ ਅੰਦਰ ਇੱਕ ਅਜਿਹੀ ਰੂਹਾਨੀ ਢਾਲ ਤਿਆਰ ਹੋ ਜਾਂਦੀ ਹੈ ਜੋ ਆਉਣ ਵਾਲੇ ਹਰ ਸੰਕਟ ਤੋਂ ਤੁਹਾਡੀ ਰੱਖਿਆ ਕਰਦੀ ਹੈ, ਤੁਹਾਡੇ ਬੱਚਿਆਂ ਦੀ ਰੱਖਿਆ ਕਰਦੀ ਹੈ। ਇਹੀ ਕਾਰਨ ਹੈ ਕਿ ਬਜ਼ੁਰਗ ਕਹਿੰਦੇ ਹਨ ਕਿ ਚੌਪਈ ਸਾਹਿਬ ਸਾਡਾ ਰੋਜ਼ਾਨਾ ਦਾ ਕਵਚ ਹੈ। ਇਸ ਕਲਯੁਗ ਦੀ ਮਾੜੀ ਮਾਰ ਤੋਂ ਆਪਣੇ ਆਪ ਨੂੰ ਤੇ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਕਾਰੋਬਾਰ ਨੂੰ ਬਚਾਉਣ ਦੇ ਲਈ ਤੁਹਾਨੂੰ ਇਹ
ਅਨੇਕਾਂ ਸਾਖੀਆਂ ਮਿਲਦੀਆਂ ਹਨ ਜਦੋਂ ਸਿੰਘਾਂ ਨੇ ਚੌਪਈ ਸਾਹਿਬ ਦਾ ਪਾਠ ਕਰਕੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ। ਉਹ ਸ਼ਹੀਦੀਆਂ ਕਿਸੇ ਡਰ ਜਾਂ ਮਜਬੂਰੀ ਵਿੱਚ ਨਹੀਂ ਦਿੱਤੀਆਂ ਗਈਆਂ। ਉਹ ਸ਼ਹੀਦੀਆਂ ਖੁਸ਼ੀ ਨਾਲ ਗੁਰੂ ਸਾਹਿਬ ਦੇ ਚਰਨਾਂ ਵਿੱਚ ਬੇਝਿਜਕ ਹੋ ਕੇ ਦਿੱਤੀਆਂ ਗਈਆਂ। ਚੌਪਈ ਸਾਹਿਬ ਦਾ ਜਾਪ ਉਹਨਾਂ ਦੇ ਅੰਦਰ ਅਜਿਹੀ ਅੱਗ ਜਗਾ ਦਿੰਦਾ ਸੀ, ਜਦੋਂ ਦੁਸ਼ਮਣ ਲੱਖਾਂ ਦੀ ਗਿਣਤੀ ਵਿੱਚ ਸਾਹਮਣੇ ਹੁੰਦੇ, ਸਿੰਘ ਹੱਸਦੇ ਹੱਸਦੇ ਕਹਿੰਦੇ, ਸਾਡੀ ਰੱਖਿਆ ਆਪ ਕਲਗੀਧਰ ਪਾਤਸ਼ਾਹ ਜੀ ਕਰ ਰਹੇ ਹਨ, ਸਾਨੂੰ ਕੋਈ ਹਰਾ ਨਹੀਂ ਸਕਦਾ। ਜਦੋਂ ਸ਼ਹੀਦ ਸਿੰਘਾਂ ਨੂੰ ਫੜ ਕੇ ਤੜਫਾਇਆ ਜਾਂਦਾ ਸੀ, ਉਹਨਾਂ ਦੇ ਸਰੀਰ ਕੱਟੇ ਜਾਂਦੇ ਸਨ, ਪਰ ਉਹਨਾਂ ਦੀ ਜ਼ੁਬਾਨ ਤੇ ਸਿਰਫ ਬਾਣੀ ਹੁੰਦੀ ਸੀ। ਚੌਪਈ ਸਾਹਿਬ ਦੀਆਂ ਲਾਈਨਾਂ ਉਹਨਾਂ ਦੇ ਹੋਠਾਂ ਤੇ ਹੀ ਰਹਿੰਦੀਆਂ ਸਨ। ਉਹ ਮੌਤ ਨੂੰ ਡਰ ਨਹੀਂ ਸਮਝਦੇ ਸਨ, ਸਗੋਂ ਗੁਰੂ ਸਾਹਿਬ ਦੇ ਦਰ ਤੇ ਹਾਜ਼ਰੀ ਹੋਣ ਦੇਣ ਦਾ ਸੁਨਹਿਰਾ ਮੌਕਾ ਸਮਝਦੇ ਸਨ। ਇਤਿਹਾਸ ਗਵਾਹ ਹੈ ਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਨੇ ਚੌਪਈ ਸਾਹਿਬ ਦਾ ਪਾਠ ਕਰਦੇ ਹੋਏ ਆਪਣੀਆਂ ਗਲਾਂ ਸੂਰੀਆਂ ਅੱਗੇ ਰੱਖ ਦਿੱਤੀਆਂ ਸਨ। ਉਹਨਾਂ ਦੇ ਦਿਲਾਂ ਵਿੱਚ ਡਰ ਨਹੀਂ ਸੀ, ਸਗੋਂ ਗੁਰੂ ਸਾਹਿਬ ਦੀ ਬਖਸ਼ਿਸ਼ ਦਾ ਆਨੰਦ ਸੀ। ਇਹੀ ਕਾਰਨ ਹੈ ਕਿ ਅਸੀਂ ਕਹਿੰਦੇ ਹਾਂ ਕਿ ਚੌਪਈ ਸਾਹਿਬ ਸਿਰਫ ਪਾਠ ਨਹੀਂ, ਇਹ ਸ਼ਹੀਦ ਸਿੰਘਾਂ ਦੀ ਬਾਣੀ ਹੈ। ਜਦੋਂ ਮੇਰੀਆਂ ਭੈਣਾਂ ਆਪਣੇ ਘਰ ਦੇ ਵਿੱਚ ਰੋਜ਼ਾਨਾ 5 ਵਾਰ ਪਾਠ ਚੌਪਈ ਸਾਹਿਬ ਜੀ ਦਾ 21 ਦਿਨ ਲਗਾਤਾਰ ਕਰਨਗੀਆਂ, ਤਾਂ ਸ਼ਹੀਦ ਸਿੰਘਾਂ ਦਾ ਪਹਿਰਾ ਉਹਨਾਂ ਭੈਣਾਂ ਦੇ ਘਰਾਂ ਦੇ ਵਿੱਚ ਲੱਗ ਜਾਵੇਗਾ। ਉਹਨਾਂ ਭੈਣਾਂ ਦੇ ਬੱਚਿਆਂ ਤੇ, ਪਤੀ ਤੇ, ਕਾਰੋਬਾਰ ਦੇ ਉੱਤੇ ਉਹਨਾਂ ਦਾ ਪਹਿਰਾ ਲੱਗ ਜਾਵੇਗਾ। ਕੋਈ ਵੀ ਬੁਰੀ ਨਜ਼ਰ, ਕੋਈ ਵੀ ਮਾੜਾ ਜਾਦੂ ਟੂਣਾ ਤੰਤਰ ਉਹਨਾਂ ਦੇ ਘਰ ਤੇ ਅਸਰ ਨਹੀਂ ਕਰੇਗਾ, ਕਿਉਂਕਿ ਇਹ ਇੱਕ ਸੁਰੱਖਿਆ ਦੀ ਕਵਚ ਉਹਨਾਂ ਦੇ ਘਰ ਦੇ ਆਲੇ ਦੁਆਲੇ ਬਣ ਜਾਵੇਗੀ। ਜਿਸ ਬਾਣੀ ਨੇ ਉਹਨਾਂ ਦੇ ਅੰਦਰੋਂ ਮੌਤ ਦਾ ਡਰ ਵੀ ਮਿਟਾ ਦਿੱਤਾ ਸੀ ਸ਼ਹੀਦ ਸਿੰਘਾਂ ਦੇ, ਜਿਸ ਨੇ ਉਹਨਾਂ ਨੂੰ ਇਹ ਸਮਝਾ ਦਿੱਤਾ ਕਿ ਅਸਲੀ ਜ਼ਿੰਦਗੀ ਤਾਂ ਗੁਰੂ ਸਾਹਿਬ ਦੀ ਰਹਿਮਤ ਵਿੱਚ ਹੈ, ਦੁਨਿਆਵੀ ਸਰੀਰ ਵਿੱਚ ਨਹੀਂ। ਜਿਸ ਤਰ੍ਹਾਂ ਕਿ ਭਾਈ ਮਣੀ ਸਿੰਘ ਜੀ ਸ਼ਹੀਦੀ ਸਾਖੀ ਸਭ ਨੇ ਸੁਣੀ ਹੈ। ਜਦੋਂ ਉਹਨਾਂ ਨੂੰ ਲਾਹੌਰ ਵਿੱਚ ਸ਼ਹੀਦ ਕੀਤਾ ਗਿਆ ਸੀ, ਉਹਨਾਂ ਦੇ ਸਰੀਰ ਨੂੰ ਇੱਕ ਇੱਕ ਅੰਗ ਕਰਕੇ ਬੰਦ-ਬੰਦ ਕੱਟਿਆ ਗਿਆ। ਸੋਚੋ, ਇਨਸਾਨ ਦਾ ਕਲੇਜਾ ਹੀ ਕੰਬ ਜਾਂਦਾ ਹੈ ਇਹ ਗੱਲ ਸੁਣ ਕੇ। ਪਰ ਭਾਈ ਮਣੀ ਸਿੰਘ ਜੀ ਹੱਸਦੇ ਹੱਸਦੇ ਗੁਰੂ ਸਾਹਿਬ ਦੀ ਬਾਣੀ ਉਚਾਰਦੇ ਰਹੇ। ਉਹਨਾਂ ਦੀ ਜ਼ੁਬਾਨ ਤੇ ਹਮੇਸ਼ਾ ਚੌਪਈ ਸਾਹਿਬ ਜੀ ਦੀਆਂ ਪੰਕਤੀਆਂ ਸਨ, ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਦੁਨੀਆ ਨੂੰ ਹੈਰਾਨੀ ਸੀ ਕਿ ਇਨਸਾਨ ਅਜਿਹੇ ਦਰਦ ਵਿੱਚ ਕਿਵੇਂ ਸ਼ਾਂਤ ਰਹਿ ਸਕਦਾ ਹੈ, ਪਰ ਭਾਈ ਮਣੀ ਸਿੰਘ ਜੀ ਨੇ ਸਾਬਤ ਕਰ ਦਿੱਤਾ ਹੈ ਕਿ ਜਦੋਂ ਚੌਪਈ ਸਾਹਿਬ ਦਾ ਆਸਰਾ ਹੋਵੇ ਤਦ ਦਰਦ ਨਹੀਂ ਰਹਿੰਦਾ, ਉਹ ਤਾਂ ਗੁਰੂ ਸਾਹਿਬ ਦੇ ਦਰ ਤੇ ਹਾਜ਼ਰੀ ਬਣ ਜਾਂਦਾ ਹੈ। ਭਾਈ ਤਾਰੂ ਸਿੰਘ ਦੀ ਸ਼ਹੀਦੀ ਬਾਰੇ ਵੀ ਤੁਸੀਂ ਸੁਣਿਆ ਹੋਵੇਗਾ। ਉਹਨਾਂ ਨੇ ਵੀ ਚੌਪਈ ਸਾਹਿਬ ਜੀ ਦੀ ਬਾਣੀ ਦੀ ਮਹਾਨਤਾ ਬਾਰੇ ਦੱਸਿਆ ਸੀ। ਉਹਨਾਂ ਦੀਆਂ ਖੋਪੜੀਆਂ ਉਤਾਰੀਆਂ ਗਈਆਂ, ਪਰ ਉਹਨਾਂ ਦੇ ਹੋਠਾਂ ਤੋਂ ਸਿਰਫ ਚੌਪਈ ਸਾਹਿਬ ਜੀ ਦੀ ਬਾਣੀ ਦਾ ਹੀ ਜਾਪ ਨਿਕਲਦਾ ਰਿਹਾ। ਉਹਨਾਂ ਨੇ ਹਿੰਮਤ ਨਹੀਂ ਹਾਰੀ। ਭਾਈ ਬੰਦਾ ਸਿੰਘ ਬਹਾਦਰ ਦੀ ਬੜੇ ਸ਼ਹੀਦ ਸਿੰਘ ਨੇ ਜਿਨ੍ਹਾਂ ਨੇ ਅਨੇਕਾਂ ਉਦਾਹਰਨਾਂ ਨੇ ਸਿੱਖ ਇਤਿਹਾਸ ਵਿੱਚ। ਚੌਪਈ ਸਾਹਿਬ ਨੇ ਸਿੰਘਾਂ ਨੂੰ ਨਾ ਸਿਰਫ ਜੰਗ ਵਿੱਚ ਜਿੱਤ ਦਿੱਤੀ ਹੈ, ਸਗੋਂ ਉਹਨਾਂ ਨੂੰ ਸ਼ਹੀਦੀਆਂ ਵੀ ਖੁਸ਼ੀ ਨਾਲ ਸਵੀਕਾਰ ਕਰਨ ਦੀ ਸ਼ਕਤੀ ਦਿੱਤੀ ਹੈ। ਜਿੱਥੇ ਹੋਰ ਧਰਮਾਂ ਦੇ ਲੋਕ ਮੌਤ ਤੋਂ ਡਰਦੇ ਸਨ, ਉੱਥੇ ਸਾਡੇ ਸੂਰਮੇ ਮੌਤ ਨੂੰ ਮਿਲਣ ਲਈ ਤਰਸਦੇ ਸਨ, ਕਿਉਂਕਿ ਉਹਨਾਂ ਨੂੰ ਪੂਰਾ ਯਕੀਨ ਸੀ ਕਿ ਚੌਪਈ ਸਾਹਿਬ ਦੀ ਬਾਣੀ ਨੇ ਉਹਨਾਂ ਨੂੰ ਗੁਰੂ ਸਾਹਿਬ ਨਾਲ ਜੋੜ ਦੇਣਾ ਹੈ।
ਸੰਗਤ ਜੀ, ਚੌਪਈ ਸਾਹਿਬ ਸਿਰਫ ਇਤਿਹਾਸਿਕ ਬਾਣੀ ਨਹੀਂ ਜੋ ਸ਼ਹੀਦ ਸਿੰਘਾਂ ਨੇ ਪੜ੍ਹੀ, ਇਹ ਸਾਡੇ ਅੱਜ ਦੇ ਜੀਵਨ ਲਈ ਵੀ ਓਨੀ ਹੀ ਜ਼ਰੂਰੀ ਹੈ। ਘਰ ਵਿੱਚ ਕੋਈ ਵੀ ਬੇਚੈਨੀ ਹੈ, ਛੋਟੀ ਛੋਟੀ ਗੱਲ ਤੇ ਝਗੜੇ ਹੈ, ਸੁੱਖ ਸ਼ਾਂਤੀ ਨਹੀਂ, ਬੱਚੇ ਤੇ ਪਤੀ ਦੀ ਕਾਮਯਾਬੀ ਚਾਹੀਦੀ ਹੈ, ਘਰ ਵਿੱਚ ਪੈਸਾ ਨਹੀਂ ਟਿਕਦਾ ਜਾਂ ਕਿਸੇ ਨੇ ਨਜ਼ਰ ਲਗਾ ਦਿੱਤੀ ਹੈ, ਕਿਸੇ ਵੀ ਤਰ੍ਹਾਂ ਦਾ ਤੁਹਾਡੇ ਮਨ 'ਚ ਵਹਿਮ ਆ ਨਾ, ਜੇਕਰ ਘਰ ਦਾ ਇੱਕ ਮੈਂਬਰ ਰੋਜ਼ਾਨਾ 21 ਦਿਨ ਲਗਾਤਾਰ 5 ਪਾਠ ਚੌਪਈ ਸਾਹਿਬ ਜੀ ਦੇ ਪਾਠ ਕਰੇ ਤਾਂ ਉਹ ਘਰ ਆਪ ਹੀ ਗੁਰੂ ਸਾਹਿਬ ਦੀਆਂ ਬਰਕਤਾਂ ਨਾਲ ਭਰ ਜਾਂਦਾ ਹੈ। ਜਿੱਥੇ ਬਾਣੀ ਹੈ ਉੱਥੇ ਨੇਕੀਆਂ ਆ ਜਾਂਦੀਆਂ ਹਨ ਤੇ ਝਗੜੇ ਫਸਾਦ ਦੂਰ ਹੋ ਜਾਂਦੇ ਹਨ। ਕਈ ਵਾਰ ਕਾਰੋਬਾਰ ਵਿੱਚ ਰੁਕਾਵਟਾਂ ਬਹੁਤ ਜ਼ਿਆਦਾ ਆ ਜਾਂਦੀਆਂ, ਮਨੁੱਖ ਮਿਹਨਤ ਬਹੁਤ ਕਰਦਾ ਪਰ ਫਲ ਨਹੀਂ ਮਿਲਦਾ। ਕਈ ਵਾਰ ਦੇਖਿਆ ਹੋਣਾ ਕਿ ਬੱਚੇ ਮੋਬਾਈਲ ਦੀ ਲਤ ਵਿੱਚ ਲੱਗ ਚੁੱਕੇ ਨੇ, ਬੱਚੇ ਪੜ੍ਹਾਈ ਬਿਲਕੁਲ ਵੀ ਨਹੀਂ ਕਰਦੇ, ਮਾਂ-ਬਾਪ ਦੇ ਕਹਿਣੇ ਤੋਂ ਬਾਹਰ ਜਾ ਰਹੇ ਹਨ, ਨਸ਼ਿਆਂ ਦੇ ਵਿੱਚ ਗ੍ਰਸਤ ਹੋ ਰਹੇ ਹਨ। ਮੇਰੀਆਂ ਭੈਣਾਂ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਨੇ ਇਸ ਕਲਯੁਗੀ ਹਵਾ ਤੋਂ। ਸੋ ਮੇਰੀਆਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਗੁਰਬਾਣੀ ਦਾ ਸਹਾਰਾ ਲਓ, ਪਰਮਾਤਮਾ ਅੱਗੇ ਅਰਦਾਸ ਕਰੋ, ਗੁਰੂ ਦਾ ਪਾਠ ਕਰੋ। ਉਹ ਬੰਦ ਰਾਹ ਵੀ ਖੋਲ ਦਿੰਦਾ ਹੈ ਜੋ ਮਨੁੱਖੀ ਸਮਝ ਤੋਂ ਪਰੇ ਹੁੰਦੇ ਹਨ। ਬਾਣੀ ਵਿੱਚ ਬਹੁਤ ਸ਼ਕਤੀ ਹੈ, ਇਹ ਉਹਨਾਂ ਰੁਕਾਵਟਾਂ ਨੂੰ ਵੀ ਦੂਰ ਕਰ ਦਿੰਦੀ ਹੈ ਜਿਨ੍ਹਾਂ ਬਾਰੇ ਅਸੀਂ ਸੋਚ ਵੀ ਨਹੀਂ ਸਕਦੇ। ਡਰ ਮਨੁੱਖ ਦੀ ਸਭ ਤੋਂ ਵੱਡੀ ਕਮਜ਼ੋਰੀ ਹੈ। ਕਈ ਵਾਰ ਬਿਨਾਂ ਕਾਰਨ ਦੇ ਮਨੁੱਖ ਡਰਦਾ ਰਹਿੰਦਾ ਹੈ। ਰਾਤ ਨੂੰ ਇਕੱਲੇ ਬੈਠੇ ਕਿਤੇ ਵੀ ਨਵੀਂ ਸਥਿਤੀ ਵਿੱਚ ਜਾਣਿਆ ਜਾਂ ਭਵਿੱਖ ਬਾਰੇ ਸੋਚਦੇ ਆ। ਪਰ ਸੰਗਤ ਜੀ, ਜਿਹੜਾ ਵੀ ਇਨਸਾਨ ਰੋਜ਼ਾਨਾ ਚੌਪਈ ਸਾਹਿਬ ਦੇ 5 ਪਾਠ ਕਰਦਾ, ਉਸਦਾ ਡਰ ਆਪ ਹੀ ਖਤਮ ਹੋ ਜਾਂਦਾ ਹੈ। ਗੁਰੂ ਸਾਹਿਬ ਦੀਆਂ ਪੰਕਤੀਆਂ ਉਸ ਨੂੰ ਨਿਡਰ ਬਣਾ ਦਿੰਦੀਆਂ ਹਨ। ਜਿਵੇਂ ਇੱਕ ਸੂਰਮਾ ਤਲਵਾਰ ਨਾਲ ਸੁਰੱਖਿਅਤ ਮਹਿਸੂਸ ਕਰਦਾ, ਉਸੇ ਤਰ੍ਹਾਂ ਸਧਾਰਨ ਇਨਸਾਨ ਵੀ ਚੌਪਈ ਸਾਹਿਬ ਨੂੰ ਆਪਣਾ ਕਵਚ ਬਣਾ ਲੈਂਦਾ ਹੈ। ਚੌਪਈ ਸਾਹਿਬ ਮਨ ਦੀ ਸ਼ਾਂਤੀ ਦਾ ਸਭ ਤੋਂ ਵੱਡਾ ਸਰੋਤ ਹੈ। ਅੱਜ ਕੱਲ੍ਹ ਦੇ ਤਣਾਅ ਭਰੇ ਸਮੇਂ ਵਿੱਚ ਜਿੱਥੇ ਹਰ ਕੋਈ ਚਿੰਤਾ, ਤਣਾਅ ਤੇ ਡਿਪਰੈਸ਼ਨ ਨਾਲ ਜੂਝ ਰਿਹਾ ਹੈ, ਉੱਥੇ ਚੌਪਈ ਸਾਹਿਬ ਇੱਕ ਐਸੀ ਦਵਾਈ ਹੈ ਜੋ ਬਿਨਾਂ ਕਿਸੇ ਖਰਚੇ ਦੇ ਹਰ ਕਿਸੇ ਨੂੰ ਮਿਲ ਸਕਦੀ ਹੈ। ਸਿਰਫ 15-20 ਮਿੰਟਾਂ ਦੇ ਵਿੱਚ ਸ਼ਾਂਤ ਬੈਠ ਕੇ ਇੱਕ ਜਗ੍ਹਾ ਤੁਸੀਂ ਸਿਲੈਕਟ ਕਰ ਲੈਣੀ ਆ, 21 ਦਿਨ ਲਗਾਤਾਰ ਤੁਸੀਂ ਕਰਕੇ ਵੇਖੋ। ਵੈਸੇ ਤਾਂ ਮੇਰੇ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ 2 ਚੌਪਈ ਸਾਹਿਬ ਦੇ ਪਾਠ ਸਵੇਰੇ ਤੇ ਸ਼ਾਮ ਰੋਜ਼ਾਨਾ ਕਰੋ। ਜਿਨ੍ਹਾਂ ਘਰਾਂ ਦੇ ਵਿੱਚ 2 ਚੌਪਈ ਸਾਹਿਬ ਦੇ ਪਾਠ ਰੋਜ਼ਾਨਾ ਹੁੰਦੇ ਆ ਨਾ, ਤਾਂ ਉਹਨਾਂ ਦੇ ਘਰਾਂ ਵਿੱਚ ਕਦੇ ਵੀ ਕਲਯੁਗ ਦੀ ਹਵਾ ਹਾਵੀ ਨਹੀਂ ਹੋਵੇਗੀ। ਉਹਨਾਂ ਘਰਾਂ ਦੇ ਬੱਚੇ ਕਦੇ ਵੀ ਵਿਗੜ ਨਹੀਂ ਸਕਦੇ। ਉਹਨਾਂ ਘਰਾਂ ਦੇ ਵਿੱਚ ਕਾਮਯਾਬੀ ਬਹੁਤ ਜ਼ਿਆਦਾ ਵਧੇਗੀ, ਬਰਕਤ ਆਉਣੀ ਸ਼ੁਰੂ ਹੋ ਜਾਵੇਗੀ। ਸੋ ਜੇਕਰ ਕੋਈ ਤੁਹਾਡੀ ਵਿਸ਼ ਹੈ, ਕੋਈ ਵੱਡਾ ਕੰਮ ਅੜਿਆ, ਤਾਂ ਤੁਸੀਂ 21 ਦਿਨ ਲਗਾਤਾਰ 12 ਵਜੇ ਬੈਠ ਕੇ ਮੇਰੀਆਂ ਭੈਣਾਂ ਪੰਜ ਚੌਪਈ ਸਾਹਿਬ ਜੀ ਦੇ ਪਾਠ ਕਰਨੇ ਸ਼ੁਰੂ ਕਰਦੇ, ਉਹਨਾਂ ਦੇ ਮਨ ਦੀ ਘਬਰਾਹਟ ਦੂਰ ਹੋ ਜਾਵੇਗੀ, ਦਿਲ ਵਿੱਚ ਅਨੋਖੀ ਰੋਸ਼ਨੀ ਵਸ ਜਾਵੇਗੀ। ਇਹ ਬਾਣੀ ਸਾਡੀ ਰੂਹ ਦੀ ਵੀ ਰੱਖਿਆ ਕਰਦੀ ਹੈ। ਕਈ ਵਾਰ ਅਸੀਂ ਦੁਨਿਆਵੀ ਮਾਇਆ, ਵਹਿਮ, ਬੁਰੇ ਵਿਚਾਰਾਂ ਜਾਂ ਗਲਤ ਰਸਤੇ ਵਿੱਚ ਫਸ ਜਾਂਦੇ ਆ, ਪਰ ਜਦੋਂ ਮਨੁੱਖ ਰੋਜ਼ਾਨਾ ਚੌਪਈ ਸਾਹਿਬ ਦਾ ਪਾਠ ਕਰਦਾ ਹੈ, ਗੁਰੂ ਸਾਹਿਬ ਉਸ ਦੀ ਰੂਹ ਨੂੰ ਸ਼ੁੱਧ ਕਰਦੇ ਨੇ, ਬੁਰੇ ਵਿਚਾਰ ਆਪਣੇ ਆਪ ਦੂਰ ਹੋ ਜਾਂਦੇ ਨੇ ਅਤੇ ਮਨੁੱਖ ਚੰਗੀਆਂ ਗੱਲਾਂ ਵੱਲ ਖਿੱਚਿਆ ਚਲਿਆ ਜਾਂਦਾ ਹੈ। ਸੋ ਸੰਗਤ ਜੀ, ਚੌਪਈ ਸਾਹਿਬ ਸਿਰਫ ਪਾਠ ਨਹੀਂ, ਇਹ ਸਾਡਾ ਜੀਵਨ ਹੈ, ਸਾਡੀ ਰੱਖਿਆ ਹੈ, ਸਾਡਾ ਹੌਸਲਾ ਹੈ। ਇਹ ਬਾਣੀ ਸਾਡੇ ਸ਼ਹੀਦ ਸਿੰਘਾਂ ਨੂੰ ਉਹ ਤਾਕਤ ਦਿੰਦੀ ਜਿਸ ਨਾਲ ਉਹ ਹੱਸਦੇ ਹੱਸਦੇ ਸ਼ਹੀਦੀਆਂ ਪ੍ਰਾਪਤ ਕਰ ਗਏ ਸਨ। ਉਹਨਾਂ ਦੇ ਹੋਠਾਂ ਤੇ ਦਰਦ ਵੀ ਨਹੀਂ ਸੀ। ਸੋਚੋ, ਜਿਹੜੀ ਬਾਣੀ ਨੇ ਸ਼ਹੀਦ ਸਿੰਘਾਂ ਨੂੰ ਨਿਡਰ ਬਣਾ ਦਿੱਤਾ, ਉਹ ਸਾਡਾ ਵੀ ਕਿੰਨਾ ਵੱਡਾ ਆਸਰਾ ਹੋ ਸਕਦੀ ਹੈ। ਰੋਜ਼ਾਨਾ ਸਿਰਫ ਕੁਝ ਹੀ ਮਿੰਟ ਤੁਸੀਂ ਬੈਠ ਕੇ ਬਾਣੀ ਨੂੰ ਸਮਰਪਿਤ ਕਰੋ, ਵੇਖਣਾ ਜ਼ਿੰਦਗੀ ਵਿੱਚੋਂ ਸਾਰੀਆਂ ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ, ਸੁੱਖ ਸ਼ਾਂਤੀ ਵਸਣ ਲੱਗ ਪਵੇਗੀ ਤੇ ਗੁਰੂ ਸਾਹਿਬ ਆਪਣੇ ਹੱਥ ਨਾਲ ਤੁਹਾਡਾ ਸਿਰ ਢੱਕ ਲੈਣਗੇ। ਚੌਪਈ ਸਾਹਿਬ ਦਾ ਜਾਪ ਕਰਕੇ ਤੁਸੀਂ ਸਿਰਫ ਆਪਣੇ ਲਈ ਨਹੀਂ, ਸਗੋਂ ਆਪਣੇ ਪਰਿਵਾਰ, ਆਪਣੇ ਘਰ, ਕਾਰੋਬਾਰ ਅਤੇ ਭਵਿੱਖ ਲਈ ਗੁਰੂ ਸਾਹਿਬ ਦੀਆਂ ਬਰਕਤਾਂ ਹਾਸਲ ਕਰ ਸਕਦੇ ਹੋ। ਸੋ ਅੱਜ ਹੀ ਇੱਕ ਨਿਸ਼ਚਾ ਕਰੀਏ ਕਿ ਰੋਜ਼ਾਨਾ ਪੰਜ ਚੌਪਈ ਸਾਹਿਬ ਦੇ ਪਾਠ 12 ਵਜੇ ਤੋਂ ਲੈ ਕੇ 3 ਵਜੇ ਦੇ ਵਿੱਚ ਵਿੱਚ ਜਦੋਂ ਵੀ ਤੁਸੀਂ ਕਰ ਸਕਦੇ ਹੋ ਤਾਂ ਕਰਨੇ ਸ਼ੁਰੂ ਕਰ ਦਿਓ। ਜਿਵੇਂ ਸ਼ਹੀਦ ਸਿੰਘਾਂ ਨੇ ਆਪਣੀ ਜ਼ਿੰਦਗੀ ਵਿੱਚ ਇਸ ਬਾਣੀ ਨਾਲ ਜੋੜ ਕੇ ਅਮਰਤਾ ਪ੍ਰਾਪਤ ਕੀਤੀ, ਅਸੀਂ ਵੀ ਇਸ ਬਾਣੀ ਨਾਲ ਜੁੜ ਕੇ ਇਸ ਕਲਯੁਗ ਦੀ ਹਵਾ ਤੋਂ, ਇਸ ਮਾਰ ਤੋਂ ਬਚ ਜਾਈਏ। ਸੋ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਲਿਖਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।